ਅੱਜ ਅਸੀਂ ਤੰਦੂਰ ਬਾਲਿਆ ਪਹਿਲੇ ਦਿਨ। ਅੱਜ ਆਪਾਂ ਰੋਟੀਆਂ ਤੰਦੂਰ ਦੀਆਂ ਖਾਵਾਂਗੇ ਮਟਰ ਪਨੀਰ ਦੇ ਨਾਲ। ਪਹਿਲਾਂ ਆਪਾਂ ਤੰਦੂਰ ਤਾ ਲਈਏ, ਫਿਰ ਪਕਾਵਾਂਗੇ, ਫਿਰ ਤੁਹਾਨੂੰ ਪਕਾਉਣ ਲੱਗਿਆਂ ਵੀ ਦੱਸਾਂਗੇ। ਤੰਦੂਰੀ ਫੁਲਕੇ।
तो हेलो गाइस, आज हम ना रोटी बना रहे थे, देख लो। मम्मा, ये कौन सी रोटी है?
ये बेसन प्याज वाली रोटी है।
अच्छा, ये देख लो गाइस।
हाँ, लगा दी तंदूर में। हाँ।
और आग लग गाइस।
बस बस, पर कर ला।
देख लो गाइस।
ਹੁਣ ਦੋ ਰਹਿ ਗਏ ਨੇ। ਪਿੱਛੇ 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 ਸੇਕ ਜਰਾ। ਆਹ ਦੇਖੋ।
ये देख लो गाइस।
ਹੁਣ ਪੁੱਠਾ ਕਰ ਲਿਆ। ਚਲੋ ਠੀਕ ਹੈ, ਇੱਕੋ ਰਹਿ ਗਈ ਬਸ। ਓਕੇ, ਬਸ ਕਰ ਲਾ।